ਤੇਜ਼ ਰਫ਼ਤਾਰ ਕਾਰ ਦੋ ਔਰਤਾਂ ਤੇ ਇੱਕ ਬੱਚੇ ਲਈ ਮੌਤ ਬਣ ਗਈ। ਜੀ ਹਾਂ, ਤੇਜ਼ ਰਫ਼ਤਾਰ ਕਾਰ ਨੇ ਦੋ ਔਰਤਾਂ ਨੂੰ ਕੁਚਲ ਕੇ ਰੱਖ ਦਿੱਤਾ, ਜਿਸ ਦੇ ਵਿੱਚ ਇੱਕ ਬੱਚਾ ਵੀ ਉਸ ਦੀ ਚਪੇਟ 'ਚ ਆ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮੰਜ਼ਰ ਇੰਨਾ ਖਤਰਨਾਕ ਸੀ ਕਿ ਦੇਖਣ ਵਾਲਿਆਂ ਦੀ ਰੂਹ ਕੰਬ ਗਈ। ਪੁਲਿਸ ਨੇ ਕਾਰ ਚਾਲਕ ਨੂੰ ਕਾਬੂ ਕਰ ਲਿਆ। ਸ਼ੁੱਕਰਵਾਰ ਦੇਰ ਸ਼ਾਮ ਸਮਰਾਲਾ ਦੇ ਚਾਲਾ ਫਲਾਈਓਵਰ ਤੇ ਹੋਏ ਇੱਕ ਭਿਆਨਕ ਹਾਦਸੇ ਦੌਰਾਨ ਪੈਦਲ ਜਾ ਰਹੀਆਂ ਦੋ ਔਰਤਾਂ ਤੇ ਇੱਕ ਬੱਚੇ ਨੂੰ ਪਿੱਛੋਂ ਆ ਰਹੀ ਹੋਂਡਾ ਸਿਟੀ ਤੇਜ਼ ਰਫ਼ਤਾਰ ਕਾਰ ਨੇ ਬੁਰੀ ਤਰ੍ਹਾਂ ਕੁਚਲ ਦਿੱਤਾ ਹੈ। ਇਸ ਹਾਦਸੇ ਵਿੱਚ ਦੋਵੇਂ ਔਰਤਾਂ ਤੇ 1 ਸਾਲ ਦੇ ਮਾਸੂਮ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਘਟਨਾ ਸਥਾਨ ਤੇ ਪਹੁੰਚੀ ਪੁਲਿਸ ਨੇ ਦੋਸ਼ੀ ਕਾਰ ਚਾਲਕ ਨੂੰ ਕਾਬੂ ਕਰ ਲਿਆ ਤੇ ਮ੍ਰਿਤਕਾਂ ਦੀ ਪਹਿਚਾਣ ਸੱਸ, ਨੂੰਹ ਅਤੇ 1 ਸਾਲ ਦੇ ਮਾਸੂਮ ਬੱਚੇ ਵਜੋਂ ਹੋਈ ਹੈ। ਮ੍ਰਿਤਕ ਸੱਸ ਨੂੰਹ 1 ਸਾਲ ਦੇ ਮਾਸੂਮ ਬੱਚੇ ਸਮੇਤ ਆਪਣੇ ਇੱਕ ਗੁਆਂਢੀ ਨਾਲ ਮੋਟਰਸਾਈਕਲ ਤੇ ਚੰਡੀਗੜ੍ਹ ਤੋਂ ਲੁਧਿਆਣਾ ਜਾ ਰਹੇ ਸਨ। ਸਮਰਾਲਾ ਨੇੜੇ ਚਹਿਲਾ ਹਾਈਵੇ ਤੇ ਪਹੁੰਚਣ ਤੇ ਇਹਨਾਂ ਨੂੰ ਪਾਣੀ ਦੀ ਪਿਆਸ ਲੱਗੀ ਤਾਂ ਮੋਟਰਸਾਈਕਲ ਚਾਲਕ ਹਸੀਨ ਇਹਨਾਂ ਨੂੰ ਉੱਥੇ ਉਤਾਰ ਕੇ ਥੋੜੀ ਦੂਰ ਅੱਗੇ ਪਾਣੀ ਦੀ ਬੋਤਲ ਲੈਣ ਚਲਾ ਗਿਆ। ਇੱਕ ਔਰਤ ਨੇ 1 ਸਾਲ ਦੇ ਮਾਸੂਮ ਬੱਚੇ ਨੂੰ ਗੋਦੀ ਵਿੱਚ ਚੁੱਕਿਆ ਹੋਇਆ ਸੀ। ਇੰਨੇ ਵਿੱਚ ਹੀ ਪਿੱਛੋਂ ਆ ਰਹੀ ਤੇਜ਼ ਰਫ਼ਤਾਰ ਹੋਂਡਾ ਸਿਟੀ ਕਾਰ ਨੇ ਇਹਨਾਂ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਹਦੇ ਵਿੱਚ ਤਿੰਨਾਂ ਦੀ ਮੌਤ ਹੋ ਗਈ ਹੈ। ਇਸ ਮਾਮਲੇ 'ਚ ਸਮਰਾਲਾ ਦੇ ਪੁਲਿਸ ਅਧਿਕਾਰੀ ਦਾ ਕੀ ਕਹਿਣਾ ਹੈ, ਸੁਣੋ।
ਇਹ ਨਾ ਮਤਲਬ ਇੱਕ ਚੰਡੀਗੜ੍ਹ ਤੋਂ ਬਾਈਕ ਤੇ ਪ੍ਰਵਾਸੀ ਹਸੀਨ ਨਾਂ ਦਾ ਵਿਅਕਤੀ, ਦੋ ਲੇਡੀਜ਼ ਤੇ ਇੱਕ ਬੱਚਾ ਨਾਲ ਸੀ ਉਹਨਾਂ ਦੇ, ਉਹ ਲੈ ਕੇ ਆ ਰਹੇ ਸੀਗੇ। ਤੇ ਜਦੋਂ ਉਹ ਚਹਿਲਾਂ ਪੁਲ 'ਤੇ ਉਹਨਾਂ ਨੇ ਪਹਿਲਾਂ ਰਸਤੇ ਦੇ ਵਿੱਚ ਆਪਣਾ ਚਾਹ ਪਾਣੀ ਪੀਤਾ, ਉੱਥੇ ਉਹ ਆਪਣਾ ਹੈਲਮਟ ਭੁੱਲ ਗਏ। ਜਦੋਂ ਰਸਤੇ 'ਚ ਪੁਲ ਦੇ ਉੱਪਰ ਆਏ ਤਾਂ ਉਹਦੇ ਯਾਦ ਆਇਆ ਵੀ ਮੈਂ ਹੈਲਮਟ ਭੁੱਲ ਗਿਆ, ਤੇ ਉਹ ਲੇਡੀਜ਼ ਨੂੰ ਤੇ ਬੱਚੇ ਨੂੰ ਉਤਾਰ ਕੇ ਹੈਲਮਟ ਲੈਣ ਚਲਾ ਗਿਆ ਵਾਪਸ। ਜਦ ਨੂੰ ਇੱਕ ਜਿਹੜੀ ਹੈਗੀ ਹੋਂਡਾ ਕਾਰ ਹੈ ਜਿਹੜੀ ਉਹ ਆਈ, ਜਿਹਨੂੰ ਘੁਲਾਲ ਪਿੰਡ ਦਾ ਲੜਕਾ ਬੈਂਕ 'ਚ ਲੱਗਿਆ ਹੋਇਆ ਕਰਨਵੀਰ ਸਿੰਘ ਉਹ ਚਲਾ ਰਿਹਾ ਸੀ, ਉਹਨੇ ਪਿੱਛੋਂ ਲਿਆ ਕੇ ਉਹਨਾਂ ਦੇ ਵਿੱਚ ਮਾਰੀ, ਜਿਹਦੇ ਨਾਲ ਲੇਡੀਜ਼ ਦੀ ਤੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਗਈ।
ਕਿੰਨੇ ਸੀਗੇ ਜੀ ਉਹ?
ਤੇ ਕੀ ਨਾਮ ਵਗੈਰਾ ਕੀ ਹੈ?
ਤਿੰਨ ਜਣੇ ਸੀਗੇ?
ਦੋ ਲੇਡੀਜ਼ ਸੀਗੀਆਂ ਤੇ ਇੱਕ ਬੱਚਾ ਸੀਗਾ।
ਕੋਈ ਸ਼ਨਾਖਤ ਹੋਈ ਹੈ ਜੀ ਉਹਨਾਂ ਦੀ? ਕੋਈ ਕਿੱਥੇ ਦੇ ਸੀ?
ਉਹਨਾਂ ਦੀ ਸ਼ਨਾਖਤ ਹੋ ਚੁੱਕੀ ਹੈ ਜੀ, ਪ੍ਰਵਾਸੀ ਹੈਗੇ, ਲੁਧਿਆਣੇ ਰਹਿੰਦੇ ਨੇ ਉਹ। ਇੱਕ ਤਾਂ ਪੂਜਾ ਵਿਕਾਸ ਸੀਗੀ, 25 ਕੁ ਸਾਲ ਦੀ ਉਮਰ ਸੀ, ਉਹਦਾ ਲੜਕਾ ਸੀਗਾ ਸਾਲ ਕੁ ਦਾ ਜਾਨੂ, ਤੇ ਇੱਕ ਉਹਦੀ ਸੱਸ ਸੀਗੀ 55 ਕੁ ਸਾਲ ਦੀ ਸੋਨਾ।
ਸਰ, ਕੁਝ ਪਤਾ ਲੱਗਿਆ ਵੀ ਇਹ ਜਿਹੜਾ ਗੱਡੀ ਵਾਲਾ ਸੀਗਾ ਉਹ ਓਵਰ ਸਪੀਡ ਸੀ ਤੇ ਇਹਨੇ ਡਰਿੰਕ ਵਗੈਰਾ ਜਾਂ ਨਸ਼ਾ ਕੀਤਾ ਹੋਇਆ ਸੀ?
ਤੇ ਇਹ ਰਿਸ਼ਤੇ
ਹਾਂ, ਡਰਿੰਕ ਵਗੈਰਾ ਦਾ ਪੀਤੀ ਜਾਪਦੀ ਸੀ ਤੇ ਉਹਦਾ ਜਿਹੜਾ ਹੈਗਾ ਡਾਕਟਰੀ ਮੁਲਾਜ਼ਾ ਕਰਾਇਆ ਜਾ ਰਿਹਾ।
ਹਾਂਜੀ, ਕੀ ਨਾਮ ਆ ਤੁਹਾਡਾ ਜੀ, ਕਿੱਥੇ ਦੇ?
ਕੀ ਕੀ ਕੰਮ ਕਰਦੇ ਹੋ?
ਅਮਨਦੀਪ ਆ ਜੀ।
ਕੀ ਕੰਮ ਕਰਦੇ ਹੋ?
ਆਪਣੀ ਐਂਬੂਲੈਂਸ ਦੀ ਡਿਊਟੀ ਹੈ ਜੀ।
ਸਰ, ਇਹ ਐਕਸੀਡੈਂਟ ਕਿੱਥੇ ਕੁ ਹੋਇਆ ਤੇ ਇਹ
ਇਹ ਆਪਣੇ ਚਹਿਲਾਂ ਵਾਲੇ ਫਲਾਈਓਵਰ ਦੇ ਉੱਪਰ ਹੋਇਆ ਜੀ, ਹਾਂਜੀ।
ਕੌਣ ਸੀਗੇ ਜੀ ਜਿਹਨਾਂ ਨੂੰ ਲੈ ਕੇ ਆਏ ਐਕਸੀਡੈਂਟ 'ਚ?
ਇਹ ਪ੍ਰਵਾਸੀ ਸੀਗੇ ਕੋਈ ਗੱਡੀ ਵਾਲਾ ਤੇਜ਼ ਤੇਜ਼ ਰਫ਼ਤਾਰ ਚ ਆ ਰਿਹਾ ਸੀਗਾ, ਉਹਨੇ ਮੇਰੇ ਨਸ਼ਾ ਵਗੈਰਾ ਕੀਤਾ ਸੀ ਤੇ ਉਹਦੇ ਕਰਕੇ ਗੱਡੀ ਮਾਰੀ, ਉਹਦੇ ਕਰਕੇ ਫਿਰ ਤਿੰਨੇ, ਇੱਕ ਬੱਚਾ ਸੀਗਾ, ਦੋ ਲੇਡੀ ਸੀਗੇ, ਮੌਕੇ ਤੇ ਖਤਮ ਹੋ ਗਏ ਉਹ।
ਤੇ
ਮੌਕੇ ਤੇ ਹੀ ਖਤਮ ਹੋ ਗਏ?
ਹਾਂਜੀ। ਹਾਂਜੀ।
ਤੇ ਟੋਟਲ ਕਿੰਨੇ ਜਣੇ ਨੇ?
ਹਾਂਜੀ, ਤਿੰਨ ਜਾਣੇ, ਤਿੰਨ, ਦੋ ਲੇਡੀਜ਼, ਇੱਕ ਬੱਚਾ।
ਤੇ ਤੁਸੀਂ ਹਸਪੀਟਲ ਇਹਨਾਂ ਨੂੰ ਹੁਣ ਸਮਰਾਲੇ ਲੈ ਕੇ ਆਏ ਹੋ?
ਹਾਂਜੀ, ਸਮਰਾਲੇ ਲੈ ਕੇ ਆਏ ਆ।